ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਝੋਟੀਆਂ ਵਿਖਾਵਾਂਗੇ, ਜੋ ਦੋਵੇਂ ਸੂਈਆਂ ਸਵਾਈਆਂ ਵਾ
ਦੋਵਾਂ ਕੱਟੀਆਂ।
ਤੇ ਦੋਵਾਂ ਦੇ ਪਿੱਛੇ ਫੀਮੇਲ ਕਾਫ ਆ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਆਪਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੱਗੇ ਵੀਰ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਜੱਗੇ ਵੀਰ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
9914594925।
ਠੀਕ ਹੈ ਜੀ।
ਹਾਂਜੀ।
ਆਹ ਨਗੀਨਾ ਲਿਆਂਦਾ ਕੱਢ ਕੇ।
ਅੱਜ ਜੱਗੇ ਵੀਰ ਨਗੀਨਾ ਹੀ ਲਿਆਂਦਾ ਹਰਿਆਣੇ ਦਾ ਕੱਢ ਕੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀਰ ਜੀ ਆਪਣਾ ਬੋਲ ਦਿਓ।
ਫੋਨ ਨੰਬਰ 9914594925 ਜੱਗੇ ਵੀਰ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੀਏ ਸ਼ੁਰੂਆਤ।
ਹਾਂਜੀ ਹਾਂਜੀ।
ਚੈੱਕ ਕਰੋ, ਕੈਮਰੇ ਦੇ ਵਿੱਚ ਨਹੀਂ ਆਉਂਦੀ ਮੱਝ।
ਹਾਂਜੀ ਹਾਂਜੀ।
ਇਹ ਦੱਸਿਓ ਹਰੀ ਡਿਟੇਲ ਵੀਰ ਜੀ।
ਇਹ ਵੀਰ ਜੀ ਮੱਝ ਦੇ ਥੱਲੇ ਇਸ ਟਾਈਮ ਹੋਊਗਾ ਦੁੱਧ ਰੱਬ ਦਾ ਰੱਬ ਦਾ 14 ਤੋਂ 15 ਕਿਲੋ।
ਅੱਛਾ ਜੀ, ਲਓ ਬਾਈ ਜੀ।
ਪਿਓਰ ਹਰਿਆਣੇ ਦੀ ਮੱਝ ਆ, ਵੇਖ ਲਓ, ਮੇਰੇ 6 ਫੁੱਟ ਜਵਾਨ ਆ ਤੇ ਮੇਰੇ ਇੱਥੇ ਆਉਣ ਡਈ ਵੇਖੋ।
ਲਓ ਬਾਈ ਜੀ, ਕੱਦ ਕੁੱਦ ਬਹੁਤ ਹੀ ਚੰਗਾ ਵਾ। ਕਿੰਨਵਾਂ ਸੂਆ ਸੂਈ ਹੋਊਗੀ ਵੀਰ ਜੀ?
ਪੂਰੀ ਵੱਡੀ ਝੋਟੀ, ਦੂਜਾ ਸੂਆ ਸੂਈ ਜੱਗੇ ਵੀਰੇ।
ਲਓ ਬਾਈ ਜੀ, ਦੂਜਾ ਸੂਆ ਸੂਈ ਆ ਤੇ 14-15 ਲੀਟਰ ਜਿਹੜਾ ਦੁੱਧ ਤਿਆਰ ਆ।
ਹਾਂਜੀ, ਤਿਆਰ ਤਿਆਰ।
ਤੇ ਕਰੋ ਚੈੱਕ, ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਆ ਗਈ ਆ।
ਪਿਓਰ ਕਾਲੀ, ਇੱਕ ਰੰਗ ਵੀ ਨਹੀਂ, ਮੰਨ ਲਓ ਵੀ ਇੱਕ ਵਾਲ ਵੀ ਨਹੀਂ ਚਿੱਟਾ, ਪੂਰ ਤੱਕ ਕਾਲੀ ਕਾਲੇ ਕਾਲੇ।
ਠੀਕ ਆ। ਲਓ ਬਾਈ ਜੀ, ਪੂਛ ਤੱਕ ਹੀ ਵਾਲ ਜਿਹੜੇ ਕਾਲੇ ਆ। ਤੇ ਖੋਲੋ ਵੀਰ ਜੀ, ਖੋਲ ਕੇ ਵਿਖਾਈਏ।
ਲਓ ਜੱਗੇ ਵੀਰ।
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਹੋਊ ਵੀਰ ਜੀ?
ਸੂਈ ਨੂੰ 2.5-3 ਮਹੀਨੇ ਹੋ ਗਏ, ਮਗਰ ਜੱਗੇ ਵੀਰ ਉਰਲੀ ਕੱਟੀ ਜੇ ਦੀ।
ਤੇ ਸੱਜਰ ਨੇ ਦੁੱਧ ਚੰਗਾ ਚਵਾਇਆ ਹੋਣਾ ਫਿਰ ਤੇ।
ਸੱਜਰ ਨੇ ਘਰ ਵਾਲਿਆਂ ਦੇ 20-22 ਕਿਲੋ ਦੁੱਧ ਚਵਾਇਆ ਵੀਰ ਜੀ, ਉਹ ਬਾਹਰ ਚੱਲ ਗਏ ਨਾ ਤਾਂ ਵੇਚੀ ਆ, ਨਹੀਂ ਤੇ ਮੱਝ ਵੇਚਦੇ ਨਹੀਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੱਜਰ ਨੇ ਜਿਹੜਾ ਦੁੱਧ 20-22 ਲੀਟਰ ਭਰਿਆ ਵਾ ਤੇ 3 ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਸੂਈ ਨੂੰ ਤੇ 14-15 ਲੀਟਰ ਅਜੇ ਵੀ ਦੇਈ ਜਾਂਦੀ ਕਰਮਾਂ ਵਾਲੀ। ਕਰੋ ਜੀ ਚੈੱਕ। ਬਾਕੀ ਕੱਦ ਵਜਨ ਬਹੁਤ ਹੀ ਜ਼ਿਆਦਾ ਵਾ ਤੇ ਐ ਨੂੰ ਘੁਮਾਓ ਵੀਰ ਜੀ, ਇੱਧਰੋਂ ਸੂਰਜ ਪੈਂਦਾ, ਦਿਖਣ ਨਹੀਂ ਕੋਈ ਵੀ ਦਿਆ। ਲਓ ਬਾਈ ਜੀ, ਕਰੋ ਚੈੱਕ, ਐਨ ਜੈਡ ਬਲੈਕ ਆ ਤੇ ਅਡਰ ਕੁਆਲਿਟੀ ਤਾਂ ਅਜੇ ਵੀ ਸੱਜਰਾਂ ਨੂੰ ਪਰੇ ਕਰੀ ਜਾਂਦੀ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਲਓ ਬਾਈ ਜੀ,
ਲੈ
ਦੂਜਾ ਸੂਆ ਸੂਈ ਆ ਤੇ ਇਸ ਟਾਈਮ 14-15 ਲੀਟਰ ਦੁੱਧ ਹਾਜ਼ਰ ਆ ਤੇ ਫੀਮੇਲ ਕਾਫ ਜੇ ਪਿੱਛੇ। ਤੇ ਥਣ ਭਾਂਡਾ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਲਓ ਬਾਈ ਜੀ, ਬਿੰਦੀਆਂ ਵਾਲਾ ਆ ਗਿਆ ਜੀ, ਹਵਾਨਾ ਵੀ ਬਿੰਦੀਆਂ ਵਾਲਾ ਤੇ ਥਣ ਵੀ ਐਨ ਗਿੱਠ ਗਿੱਠ ਤੋਂ ਬਾਹਰ ਜਾਣ ਦਿਆ ਜੀ।
ਹੈ ਬਿੰਦੀਆਂ ਬਿੰਦੀਆਂ ਜੱਗੇ ਵੀਰ। ਇਧਰ ਹੈਗੀ ਠੰਡੀ, ਆਹ ਵੇਖੋ, ਇਧਰੋਂ ਮਰਜ਼ੀ ਬਹਿ ਜਾਈਦਾ।
ਕਰੋ ਜੀ ਚੈੱਕ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਆਹ ਜੱਗੇ ਵੀਰੇ ਦੀ ਕੱਟੀ ਜੇ, ਅਰਜਨ ਕੁੰਗੜ ਦੀ ਕੱਟੀ ਜੇ ਮਗਰ।
ਲਓ ਬਾਈ ਜੀ, ਆਹ ਵਾਲਾ ਫੀਮੇਲ ਕਾਫ ਜੇ, ਕਰੋ ਚੈੱਕ। ਤੇ ਕਾਫ ਵੀ ਚੰਗੇ ਸੀਮਨ ਦਾ ਆ ਗਿਆ ਵਾ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਜੱਗੇ ਵੀਰ ਉਹਨਾਂ ਨੇ ਤੇ 2 ਲੱਖ ਦੀ ਲਿਆਂਦੀ ਸੀ, ਹੁਣ ਆਪਾਂ ਦੱਸੋ ਕਿੰਨੇ ਦੇ ਦਈਏ?
ਅੱਛਾ ਜੀ, ਆਪਾਂ ਕਰੀਏ ਜਾਇਜ਼ ਜਿਹਾ ਹਿਰਕੇ।
ਆਪਾਂ ਨਿੱਕਾ ਜਿਹਾ ਮੁੱਲ ਕਰੀਏ, ਮੰਨ ਲਓ ਵੀ ਜਿਹੜਾ ਮੰਨ ਲਓ ਪਹਿਲੇ ਫੋਨ ਤੇ ਵਿਕ ਜੇ।
ਹਾਂਜੀ।
ਲੱਖ ਦੀ ਜੱਗੇ ਵੀਰ ਦੇ ਦਈਏ।
ਕਰ ਦਈਏ ਜਾਇਜ਼ ਜਿਹਾ ਜਾਂ ਦਈਏ।
ਕਰਾ ਲਓ ਜਾਇਜ਼, ਕਿੰਨੀ ਕਰਾਉਣੀ?
10 ਛੱਡ ਦਈਏ ਮੈਂ ਦਿੰਦਾ।
10 ਨਾ ਛੱਡੀਏ, 5 ਹੋਰ ਛੱਡੀਏ, ਹਾਂ ਨਾ 85,000 ਦੀ ਹੋਊਗੀ। ਪਰ ਐਡੀ ਕੋਈ ਝੋਟੀ ਕੋਈ ਦੇ ਜੇ ਲਾ ਕੇ ਜੇ ਤਾਂ ਮੈਂ ਮੰਨ ਜੂਗਾ ਉਹਨੂੰ।
ਲਓ ਬਾਈ ਜੀ, ਲਓ ਬਾਈ, ਬਿਲਕੁਲ ਜਾਇਜ਼।
ਉਹਨੂੰ 5000 ਰੁਪਈਏ ਵਾਲਾ ਜੱਗੇ ਵੀਰ ਹਾਰ ਪਾਉਂਗਾ, ਐਡੀ ਝੋਟੀ ਕੋਈ 85 ਦੀ ਦੇ ਦੇ ਦੇ।
ਲਓ ਬਾਈ, 5000 ਦਾ ਵੀਰਾਂ ਦਾ।
ਹਾਂ, ਤੁਸੀਂ ਰੋਜ਼ ਵੀਡੀਓ ਪਾਉਂਦੇ, ਤੁਸੀਂ ਵੇਖੋ ਵੀ ਐਡੀ ਕੋਈ ਦੇ ਦੂਗਾ?
ਨਹੀਂ, ਬਿਲਕੁਲ ਬਿਲਕੁਲ। ਲਓ ਬਾਈ, ਠੀਕ ਹੈ, ਠੀਕ ਹੈ।
14 ਕਿਲੋ ਦੁੱਧ ਮੰਨ ਕੇ ਲੈ ਜਾ ਮੇਰੀ ਝੋਟੀ ਥੱਲੇ।
ਲਓ ਬਾਈ, ਸੱਜਰਾ ਜਿੰਨਾ ਦੁੱਧ ਹੋਣੀ ਆ ਤੇ 85,000 ਦੀ ਵੀਰਾਂ ਦਾ ਵੀ ਦੇ ਦਾਂਗੇ।
ਐਡੀ ਝੋਟੀ ਜੱਗੇ ਵੀਰ ਕੋਈ ਦੇ ਦੇ, 5000 ਤੈਨੂੰ ਹਾਰ ਪਾ ਕੇ ਆਊਂ ਘਰ ਜਾ ਕੇ।
ਲਓ ਬਾਈ ਜੀ, 5000 ਦਾ ਇਨਾਮ ਦਊ ਵੀਰ।
ਹਾਂ
ਤੇ ਬਾਕੀ ਵਾਕਿਆ ਗੱਲ ਸਹੀ ਹੈ ਵੀਰ ਦੀ ਵੀ ਨਹੀਂ ਇੰਨੇ ਦੀ ਕੋਈ ਦਿੰਦਾ, ਤੇ ਬਿਲਕੁਲ ਨਾਰਮਲ ਰੇਟ ਆ ਵੀਰ ਹਰਪਾਲ ਦਾ।
ਹਾਂਜੀ ਹਾਂਜੀ,
ਤੇ ਪਸ਼ੂ ਵੀ ਬਹੁਤ ਚੰਗੇ ਹੁੰਦੇ ਆ, ਤੇ ਕਰੋ ਚੈੱਕ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਆ, ਪਿਓਰ ਮੋਹਰਾ ਨਸਲ ਦੀ ਆ।
ਪਿਓਰ ਮੋਹਰਾ, ਪਿਓਰ ਮੋਹਰਾ।
ਕਰੋ ਜੀ ਚੈੱਕ, ਥਣ ਭਾਂਡਾ ਵੀ ਬਹੁਤ ਜ਼ਿਆਦਾ ਚੰਗਾ ਵਾ, ਬਹੁਤ ਹੀ ਚੰਗੀ ਆ, ਜਿੰਨੀ ਵੀ ਭਾਵੀ ਬਹੁਤ ਹੀ ਜ਼ਿਆਦਾ ਚੰਗੀ ਆ।
ਪੇੜ ਪੁੱਠਾ ਵੇਖੋ ਜੱਗੇ ਵੀਰੇ ਮੱਝ ਦਾ। ਹਾਂਜੀ,
ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਭਾਈ ਇਹਦੇ ਬਾਰੇ।
ਇਹ ਦੂਜਾ ਸੂਆ ਜੱਗੇ ਵੀਰ ਸੂਈ ਆ, ਇਹ ਮਹੀਨਾ ਹੋ ਗਿਆ ਸੂਈ ਨੂੰ।
ਅੱਛਾ ਜੀ, ਅੱਛਾ ਜੀ,
ਤੇ ਮੋਬਾਈਲ ਉੱਤੇ ਪਹਿਲਾਂ ਟਾਈਮ ਦਿਖਾ ਦਿੰਦੇ ਤੁਹਾਨੂੰ। ਅਜੇ ਮੰਨ ਲਓ ਜੱਗੇ ਵੀਰ 4 ਹੀ ਵਜੇ ਲੱਗੇ। ਹਾਂਜੀ ਹਾਂਜੀ, ਦੁੱਧ 8 ਵਜੇ 9 ਵਜੇ ਇੰਨਾ ਤਿਆਰ ਜੇ, ਮਗਰ ਇਹਦੇ ਵੀ ਕੱਟੀ ਮਹੀਨੇ ਦੀ ਸੂਈ ਜੇ।
ਠੀਕ ਹੈ, ਠੀਕ ਹੈ। ਲਓ ਬਾਈ, 8-9 ਲੀਟਰ ਜਿਹੜਾ ਦੁੱਧ ਤਿਆਰ ਆ, ਤੇ ਕਰੋ ਥਣ ਭਾਂਡਾ ਇਹਦਾ ਵੀ ਬਹੁਤ ਚੰਗਾ ਵਾ।
ਹਾਂਜੀ,
ਤੇ ਸਵੇਰੇ 7 ਵਜੇ ਦੀ ਚਵਾਈ ਆ, ਤੇ ਅਜੇ 4 ਵਜੇ ਆ, ਤੇ ਕਰੋ ਚੈੱਕ ਫੇਸ ਕੁਆਲਿਟੀ ਇਹਦੀ ਵੀ ਤੁਸੀਂ। ਲਓ ਬਾਈ ਜੀ, ਸਿੰਗ ਸੁੰਗ ਬਹੁਤ ਚੰਗਾ ਲੱਗਾ ਵਾ, ਤੇ ਕੱਦ ਵਜਨ ਦੀ ਇਹ ਵੀ ਚੰਗੀ ਆ। ਇਹ ਦੂਜਾ ਸੂਆ ਸਹੀ ਵੀਰ ਜੀ?
ਦੂਜਾ ਸੂਆ ਜੱਗੇ ਵੀਰ ਆਹ ਕੱਟੀ ਜੇ ਇਹਦੀ ਕਾਲੀ।
ਠੀਕ ਹੈ, ਠੀਕ ਹੈ। ਤੇ ਸੱਜਣ ਨੇ ਪਹਿਲਾਂ ਕਿੰਨਾ ਕੁ ਪਹਿਲੇ ਸੂਏ ਚਵਾਇਆ ਦੁੱਧ?
ਮੰਨ ਲਾ ਪਹਿਲੇ 13-14 ਕਿਲੋ ਦੁੱਧ ਚਵਾਇਆ, ਕੋਈ ਸਾਂਭ ਵਾਲਾ ਲੈ ਗਿਆ ਦੁੱਧ ਵੈਰ ਕੇ 12-13 ਕਿਲੋ ਪਾ ਜੂਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਾਂਭ ਵਾਲਾ ਕੋਈ ਵੀਰ ਭਰਾ ਲੈ ਗਿਆ ਤੇ ਦੁੱਧ ਬਾਈ ਕਹਿੰਦਾ ਕਿ 13-14 ਲੀਟਰ ਕਰ ਜੂਗੀ। ਤੇ ਥਣ ਭਾਂਡਾ ਚੰਗਾ ਬਹੁਤ ਹੀ, ਕਰੋ ਚੈੱਕ ਲਾਗੇ ਤੋਂ। ਥਣਾਂ ਦਾ ਸਾਈਜ਼ ਹੈ ਬਹੁਤ ਸ਼ਾਨਦਾਰ ਇਹਦਾ ਵੀ। ਤੇ ਇਹਦਾ ਕੀ ਮੁੱਲ ਕਰਨਾ ਵੀਰ ਜੀ ਫਿਰ?
ਇਹਦਾ ਵੀ ਨਿੱਕਾ ਜਿਹੀ ਹੈ ਜੱਗੇ ਵੀਰ, ਇਹ 65 ਦੀ ਦੇ ਦਈਏ।
ਜਾਂ ਦੀ ਜਾਇਜ਼ ਹੀ ਆ ਵੀ, ਜਾਂ ਛੱਡਣਾ ਕਿ ਵਾਧੇ ਚੋਂ?
ਕਰਾ ਲਓ ਜਾਇਜ਼ ਜਿੰਨੀ ਕਰਾਉਣੀ ਆ। ਹਜ਼ਾਰ ਨਾ ਛੱਡੀਏ, ਹਾਂ ਨਾ ਜੱਗੇ ਵੀਰ 62,000 ਦੀ ਦੇਵਾਂਗੇ ਤਾਂ 500 ਰੁਪਏ ਆਪਣਾ ਛੋੜ ਵਿੱਚੋਂ।
ਠੀਕ ਠੀਕ ਹੈ। ਲਓ ਬਾਈ ਜੀ, 62,000 ਚੋਂ 500 ਰੁਪਈਆ ਛੋੜ, 61500 ਵਿੱਚ।
ਹਾਂ, 61500 ਦੀ ਜੱਗੇ ਵੀਰ ਹੋਣੀ। ਹਾਂ, ਚੰਗਾ ਚਵਾਈ ਜਾਊ।
ਤੇ ਦੁੱਧ ਵੀ ਚੰਗਾ ਚਵਾਈ ਜਾਊਗੀ, ਤੇ ਆਪ ਵੀ ਕੱਦ ਕਾਠ ਦੀ ਚੰਗੀ ਆ, ਕਰੋ ਚੈੱਕ।
ਹਾਂਜੀ ਹਾਂਜੀ,
ਤੇ ਸੂਈ ਨੂੰ ਕੋਈ ਮਹੀਨਾ ਦੇ ਆਸ-ਪਾਸ ਟਾਈਮ ਹੋ ਗਿਆ।
ਮਹੀਨਾ ਹੋ ਗਿਆ ਮਗਰ ਕੱਟੀ ਇਹਦੇ।
ਇਹਦੇ ਪਿੱਛੇ ਵੀ ਫੀਮੇਲ ਕਾਫ ਹੈ, ਤੁਹਾਨੂੰ ਚੈੱਕ ਕਰਾ ਦਿੰਦੇ ਆਪਾਂ ਵੀ।
ਹਾਂਜੀ ਹਾਂਜੀ,
ਤੇ ਕਰੋ ਚੈੱਕ, ਆ ਟੌਪ ਦਾ ਨਗੀਨਾ ਹਰਿਆਣੇ ਦਾ ਕਾਲਾ ਮਾਲ ਹੈ। ਕਰੋ ਜੀ ਚੈੱਕ, ਆਹ ਵਾਲਾ ਦਾ ਫੀਮੇਲ ਕਾਫ ਜੇ, ਤੇ ਦੋਵਾਂ ਪਿੱਛੇ ਫੀਮੇਲ ਕਾਫ ਆ, ਪਹਿਲੇ ਨੰਬਰ ਦੀ ਪੂਰੀ ਜੀ।
ਹਾਂ ਕੱਟੀ ਇਹ ਜੱਗੇ ਵੀਰ।
ਤੇ ਕਰੋ ਜੀ ਚੈੱਕ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਝੋਟੀ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।